ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ ਝੋਟੀ। ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ। ਬਸ ਵਧੀਆ ਵਧੀਆ।
ਵਧੀਆ ਚਾਹੀਦਾ। ਸਤਿ ਸ਼੍ਰੀ ਅਕਾਲ ਬਗੀਚੇ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ।
ਵਧੀਆ ਚਾਹੀਦਾ।
ਕਰੋ ਮਨਜੋਤ ਨਾਲ ਗੱਲਬਾਤ।
ਹੋਰ ਮਨਜੋਤ ਵੀਰ?
ਬਸ ਵਧੀਆ ਵਧੀਆ।
ਵਧੀਆ ਹੀ ਚਾਹੀਦਾ ਜੀ। ਬੜੇ ਚਿਰ ਬਾਅਦ ਆਇਆ ਵੀਡੀਓ 'ਚ।
ਹਾਂ,
ਹਾਂਜੀ।
ਗੁੱਡੀਆਂ ਵਾਲੇ ਜ਼ਿਆਦਾ ਜੀ।
ਅੱਛਾ ਜੀ, ਗੁੱਡੀਆਂ ਉਡਾਉਂਦਾ ਰਹਿੰਦਾ।
ਹਾਂਜੀ, ਗੱਟੂ ਮੰਗਾ ਲਏ ਦੋ।
ਠੀਕ ਆ।
ਹਾਂਜੀ।
ਤੇ ਹੋਰ ਮਨਜੋਤ ਵੀਰ, ਤੇ ਨਾਮ ਤੇ ਐਡਰੈਸ ਦੱਸ ਦਿਓ।
ਬਸ ਵਧੀਆ। ਨਾਮ ਮਨਜੋਤ ਸਿੰਘ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ। ਤੇ ਅੱਜ ਲੋਹੜੀ ਦੀਆਂ ਆਫਰਾਂ ਲਾਉਣੀਆਂ ਫਿਰ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਭਾਈ।
ਠੀਕ ਹੈ, ਲਓ ਜੀ, ਲੋਹੜੀ ਦੀਆਂ ਆਫਰਾਂ ਲਾਉਣੀਆਂ ਵਾ।
ਹਲੇ
ਤੇ ਬਾਈ ਕਿੱਥੋਂ ਕਰੀਏ ਸਟਾਰਟ ਭਾਜੀ?
ਵੈੜ ਤੋਂ ਕਰ ਲਓ।
ਵੈੜ ਤੋਂ ਕਰਨੀ।
ਠੀਕ ਆ। ਮਨਜੋਤ ਵੀਰ, ਦੱਸਿਓ ਵੈੜ ਦੇ ਬਾਰੇ, ਕਿੰਨਾ ਟਾਈਮ ਹੋ ਗਿਆ?
ਆਹ ਸੂਈ ਜੇ।
ਪੰਦਰਾਂ ਕੁ ਦਿਨ ਹੋ ਗਏ ਭਾਜੀ।
ਠੀਕ ਹੈ ਜੀ, ਪੰਦਰਾਂ ਕੁ ਦਿਨ ਦੇ।
ਆ ਬੱਚਾ ਜੇ, ਹੈਂ।
ਵੱਛੀ ਕਿ ਬੱਚਾ ਜੀ?
ਇਹ ਬੱਚਾ ਜੇ ਭਾਜੀ।
ਠੀਕ ਹੈ ਜੀ, ਮੇਲ ਕਾਫ ਜੀ ਪਿੱਛੇ ਆ ਗਿਆ।
ਹਾਂਜੀ,
ਤੇ ਦੁੱਧ ਮਨਜੋਤ ਵੀਰ?
ਦੁੱਧ ਦੇ ਥੱਲੇ ਹੈਗਾ ਗਿਆਰਾਂ ਬਾਰਾਂ ਕਿਲੋ।
ਬਾਰਾਂ ਕਿਲੋ ਲੀਟਰ ਵਾਲਾ ਵੀਰ ਜੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਬਾਰਾਂ ਲੀਟਰ ਜਿਹੜਾ ਲੀਟਰ ਵਾਲਾ ਬਿਲਕੁਲ ਤਿਆਰ ਆ।
ਹਾਂ ਰਾਜੂ ਵੀਰ, ਖੋਲ ਕੇ ਵਿਖਾ ਲੈ।
ਤੇ ਸੂਆ ਭਾਜੀ?
ਤੂੰ ਆ ਦੂਜਾ ਵੀਰ ਜੀ, ਪਿਓਰ ਜਰਸੀ ਵੈੜ ਆ।
ਠੀਕ ਹੈ ਜੀ, ਸੂਆ ਦੂਸਰਾ।
ਹਾਂਜੀ, ਤੇ ਠੰਡੀ ਸੀ।
ਠੀਕ ਹੈ ਜੀ।
ਹਾਂਜੀ, ਇਹ ਇਹ ਆ ਵੀ ਵੀਰ ਦੀ ਸਾਂਭ ਘੱਟ ਹੀ ਵੀਰ ਕੋਲ ਲਿਆਂਦੀ ਆ।
ਅੱਛਾ ਜੀ,
ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੇਈ ਜਾਓ, ਕੋਈ ਵੀ ਸਾਂਭ ਕਰੂਗਾ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਥਣ ਵੀ ਆੜਾ ਕੱਢਦੀ ਪਸਮ ਕੇ।
ਠੀਕ ਹੈ ਜੀ, ਪਿਓਰ ਜਰਸੀ ਆ ਗਈ ਜੇ, ਬਦਾਮੀ ਕਲਰ, ਤੇ ਚੌਦਾਂ ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਲਓ ਜੀ, ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਚਲੋ ਕੋਈ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਉਹੋ ਜਿਹੇ ਘਰੋਂ ਆਈ ਆ ਥੋੜੀ ਜੀ, ਵੇਖ ਸਕਦੇ ਜੇ। ਬਾਕੀ ਚੰਗੀ ਆ ਕਰਮ ਵਾਲੀ, ਕੱਦ ਕੁੱਦ ਚੰਗਾ ਆ ਗਿਆ ਵਾ। ਚੱਡਾ ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ। ਲਓ ਜੀ, ਬਾਕੀ ਪੁੱਛਦੇ ਆ ਵੀਰ ਨੂੰ ਵੀ ਕੀ ਰੇਟ ਕਰਨਾ, ਕੀ ਮੁੱਲ ਕਰਨਾ ਮਨਜੋਤ ਵੀਰ?
ਇਹਦਾ ਮੁੱਲ ਚਾਲੀ ਹਜ਼ਾਰ ਜੀ।
ਅੱਛਾ ਜੀ, ਲਾਈਏ ਆਫਰ ਫਿਰ?
ਹਾਂਜੀ। ਅਠੱਤੀ ਹਜ਼ਾਰ ਦੀ ਦੇ ਦਾਂਗੇ।
ਨਹੀਂ, ਹੋਰ ਕਰ ਦਈਏ।
ਛੱਤੀ ਹਜ਼ਾਰ ਦੀ ਲਾਸਟ।
ਹਾਂ ਨਾ ਵੀਰ ਜੀ, ਛੱਤੀ ਦੀ ਦੇ ਦਾਂਗੇ।
ਠੀਕ ਹੈ, ਲਓ ਜੀ, ਛੱਤੀ ਹਜ਼ਾਰ ਜੀ ਤੇ ਚੌਦਾਂ ਤੋਂ ਪਲੱਸ ਜਿਹੜਾ ਦੁੱਧ ਕੱਢੂਗੀ।
ਵੈੜ ਬਹੁਤ ਚੰਗੀ ਆ। ਚਾਰੂ ਚੂਰੂ ਬੜੀ, ਵੇਖੋ ਵੱਛੀ, ਥਣ ਭਾਂਡਾ ਵੇਖੋ ਵੱਛੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜਿਹਦੇ ਥਣ ਵੀ ਕੱਲਾ ਕੱਲਾ ਲੱਗਾ ਵਾ।
ਆ ਵੇਖੋ, ਥਣ ਐਣਾ ਕੱਢਦੀ ਪਸਮ ਕੇ ਵੀਰ ਜੀ।
ਠੀਕ ਹੈ ਭਾਜੀ, ਠੀਕ ਜੀ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਝੋਟੀ ਭਾਜੀ?
ਇਹ ਦੂਜਾ ਸੂਆ ਵੀਰ ਜੀ ਝੋਟੀ ਜੇ, ਤੇ ਬੜੇ ਰਿਕਾਰਡ ਵਾਲੀ ਝੋਟੀ ਆ।
ਅੱਛਾ ਜੀ,
ਐ ਨੂੰ ਕੱਢ ਕਰ ਮਾੜੀ ਐਨ ਵਿਖਾਈ ਜਾਵੇ।
ਠੀਕ ਹੈ, ਠੀਕ ਹੈ। ਲਓ ਜੀ, ਰਿੰਗ ਸਿੰਗ ਕਹਿ ਸਕਦੇ ਹਾਂ ਆਪਾਂ।
ਤੇ ਵੀਰ ਜੀ, ਇਹ ਦੁੱਧ ਚੌਦਾਂ ਕਿਲੋ ਹੀ ਝੋਟੀ ਨੇ ਪਹਿਲੇ ਸੂਏ ਦਿੱਤਾ ਸੀ, ਤੇ ਦੂਜਾ ਸੂਆ ਚੱਡਾ ਵਿਖਾਓ, ਹਜੇ ਹਫਤਾ ਮੇਰੇ ਸਾਹਮਣੇ ਝੋਟੀ ਲੈ ਜੂ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ,
ਲਓ ਜੀ, ਚੱਡਾ ਵੇਖ ਸਕਦੇ ਜੀ, ਐਨ ਐਚ ਐਫ ਗਾਂ ਵਰਗਾ ਬਣਿਆ ਪਿਆ ਵਾ।
ਉਨੀ ਉੱਤੋਂ ਤੇ ਉਨੀ ਥੱਲੇ ਸਿੰਗੀ ਵੇਖੋ ਝੋਟੀ ਨੂੰ ਲੱਗੀ।
ਲਓ ਜੀ, ਨਿੱਘਾ ਨਿੱਘਾ ਜਿਹਾ ਸਿੰਗ, ਰਿੰਗ ਸਿੰਗ ਹੀ ਆਪਾਂ ਕਹਿ ਸਕਦੇ ਹਾਂ।
ਰਾਜੂ ਵੀ ਤੋੜ ਕੇ ਵਿਖਾ। ਜੱਗੇ ਭਾਜੀ, ਚੌਦਾਂ ਕਿਲੋ ਹੀ ਲੀਟਰਾਂ ਦੁੱਧ ਦਾ ਕੰਡੇ ਦਾ ਧਰ ਕੇ ਪਹਿਲੇ ਸੂਏ ਝੋਟੀ
ਦੂਜਾ ਸੂਆ। ਹਾਂਜੀ ਭਾਜੀ, ਪਹਿਲੇ ਸੂਏ।
ਪਹਿਲੇ
ਨੇ।
ਠੀਕ ਹੈ, ਤੇ ਐਤਕੀ ਫਿਰ ਕਿੰਨਾ ਭਰੂਗੀ?
ਇਹ ਵੀ ਤੇ ਹੈ ਕਿ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ ਪੰਦਰਾਂ ਤੋਂ ਪਲੱਸ ਹੀ ਜਾਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ
ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਆ।
ਹਾਂਜੀ, ਇਹ ਉਧਰੋਂ ਝੋਟੀ ਆਈ, ਮੰਨ ਲਓ ਪਿਛਲੇ ਸੂਏ ਗੱਭਣ ਝੋਟੀ ਵੀਰ ਹੋਣਾ ਲਿਆਂਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਰਿੰਗ ਸਿੰਗ ਲੱਗਾ ਪਿਆ ਤੇ ਕੱਦ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਤੇ ਥਣ ਭਾਂਡਾ ਵੇਖੋ ਝੋਟੀ, ਹਜੇ ਹਜੇ ਕੱਖ ਵੀ ਨਹੀਂ, ਅੱਧਾ ਵੀ ਨਹੀਂ ਥਣ ਭਾਂਡਾ ਬਣਾਇਆ, ਸੂਣ ਤੱਕ ਤਾਂ ਥੱਬੇ ਲਾ ਦਿੰਦੀ ਹੁੰਦੀ ਆ।
ਅੱਛਾ ਜੀ, ਇਹ ਕਿੰਨਾ ਟਾਈਮ ਲਾ ਜੂਗੀ ਤੁਹਾਡੇ ਹਿਸਾਬ ਨਾਲ?
ਹਫਤਾ ਲੈ ਜੂ ਭਾਜੀ।
ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਖੜਦੀ ਕਰਮ ਵਾਲੀ।
ਭੋਲਾ ਭੋਲਾ ਪਈਆਂ, ਇੱਕ ਪਾਸੇ ਪੈ ਗਈਆਂ ਜੇ।
ਠੀਕ ਹੈ, ਠੀਕ ਹੈ ਜੀ। ਤੇ ਥਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਚੌਵਾਂ ਨੁੱਕਰਾਂ ਤੇ, ਐਨ ਪੀੜ੍ਹੀ ਦੇ ਪਾ ਵਰਗਾ ਥਣ ਆ। ਵੇਖ ਸਕਦੇ ਤੁਸੀਂ face quality, pure Z black Murrah ਨਸਲ ਦੀ ਝੋਟੀ ਆ, ਕੋਈ ਆਮ ਨਾ ਸਮਝੇ ਭਰਾ। ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ। ਅਜੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਤੇ ਢਿੱਲਾਂ ਢੁੱਲਾਂ ਜੇ ਹੈਗੀਆਂ ਵਾ, ਸਾਰੀਆਂ ਸੂਣ ਤੱਕ ਕਵਰ ਕਰੂਗੀ। ਚੱਡਾ ਜਿਹੜਾ ਬਹੁਤ ਹੀ ਚੰਗਾ ਵਾ, ਵੇਖ ਸਕਦੇ ਜੇ, ਐਨ ਭਲਵਾਨਾਂ ਵਾਂਗੂ ਤੁਰਦੀ।
ਜੱਗੇ ਵੀ ਬਾਕੀ ਥਣਾਂ ਦੀ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ, ਜੇ ਕੋਈ ਸਾਈਡ ਵੀ ਮਾਸਾ ਰੱਖੇ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਬਾ ਕਮਾਲ ਆ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ।
ਆ ਵੇਖੋ ਜੱਗੇ ਵੀਰ ਜੀ, ਜੈਡ ਬਲੈਕ ਹੈ ਝੋਟੀ।
ਪੂਛ ਤੱਕ ਜਿਹੜੇ ਵਾਲ ਕਾਲੇ ਆ, ਵੇਖ ਸਕਦੇ ਤੁਸੀਂ।
ਹਾਂਜੀ ਹਾਂਜੀ
ਤੇ ਚਲੋ ਕੋਈ ਸਾਂਭ ਵਾਲਾ ਭਰਾ ਖੜੇ ਤੇ ਪੰਦਰਾਂ ਤੋਂ ਵੀ ਪਲੱਸ ਜਿਹੜਾ ਦੁੱਧ ਕੱਢੀ ਜਾਊਗੀ।
ਹਾਂਜੀ ਹਾਂਜੀ
ਇਹਦਾ ਮੁੱਲ ਮਨਜੋਤ ਵੀਰ?
ਇਹਦਾ ਮੁੱਲ ਇੱਕ ਲੱਖ ਦੋ ਹਜ਼ਾਰ।
ਇੱਕ ਦੋ।
ਹਾਂਜੀ,
ਅੱਛਾ ਜੀ, ਤੇ ਕਿੰਨੇ ਕੁ ਦੀ ਦੇ ਦੇਣੀ?
ਅਠਾਨਵੇਂ ਹਜ਼ਾਰ ਦੀ ਦੇ ਦੇ।
ਅਠਾਨਵੇਂ ਦੀ ਭਾਜੀ?
ਹਾਂ,
ਕਰਦੇ ਮਨਜੋਤ ਸਿੰਘ
ਲਾਸਟ ਹੀ ਕਰ ਦਈਏ।
ਹਾਂਜੀ, ਹਾਂ ਨਾ ਹੀ ਕਰ ਦਈਏ,
ਲਾਸਟ ਹੋਣਾ ਹੀ
ਸਾਢੇ ਪਚਾਨਵੇਂ ਹਜ਼ਾਰ ਦੀ।
ਨਹੀਂ, ਸਾਢੇ ਪਚਾਨਵੇਂ ਕੀ ਹੁੰਦਾ ਹੈ, ਪੂਰੇ ਪਚਾਨਵੇਂ ਦੀ ਕਰਕੇ
ਪੂਰੇ ਪਚਾਨਵੇਂ ਦੀ ਕਰ ਦਈਏ ਯਾਰ।
ਪਚਾਨਵੇਂ,
ਇਹ ਮਜ਼ਾ ਆਉਂਦਾ ਹੀ। ਇਹ ਆਪਣੇ ਗੁੱਡੀਆਂ ਵਾਸਤੇ ਪੰਜ ਸੌ ਤੇ ਰੱਖਦਾ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਮਨਜੋਤ ਇੱਧਰ ਆ, ਕੀ ਗੱਲ ਆ?
ਲਓ ਜੀ, ਗੁੱਡੀਆਂ ਵਾਸਤੇ ਚਲੋ ਉਤਰਾ ਹੀ ਕਹਣਾ
ਤੇ ਉਧਰ ਮੂੰਹ ਕਰਨਾ
ਫਿਰ ਦੱਸ ਦਿਓ ਫਿਰ, ਹੈਗੀ ਗੁੰਜਾਇਸ਼ ਕੋਈ?
ਨਹੀਂ ਇਹਨੇ ਦੀ ਵੀਰ ਜੀ ਲਾਸਟ
ਪਚਾਨਵੇਂ ਹਜ਼ਾਰ।
ਠੀਕ ਹੈ। ਲਓ ਜੀ, ਪਚਾਨਵੇਂ ਹਜ਼ਾਰ ਦੀ।
ਉਹ ਵੀ ਆਪਾਂ ਬਿਲਕੁਲ ਹਾਂ ਨਾ ਹੀ ਆ, ਬੇਸ਼ੱਕ ਆਪਾਂ ਸਵਾ ਕੇ ਵੇਚ ਦਾਂਗੇ ਝੋਟੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ ਆ। ਲਓ ਜੀ, ਫੁੱਟ ਫੁੱਟ ਬਾਹਰ ਨੂੰ ਆਈ।
ਝੋਟੀ ਕੋਈ ਕਮੀ ਵੀਰ ਜੱਗੇ, ਅੱਧਾ ਚੱਡਾ ਨਹੀਂ ਇਹ ਝੋਟੀ ਥੱਲੇ, ਤੁਰਿਆ ਨਹੀਂ ਜਾਂਦਾ ਦਾ ਝੋਟੀ ਕੋ ਚੱਡਾ ਲੈ ਕੇ।
ਹਾਂਜੀ ਭਾਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਇਸ ਟਾਈਮ ਜਿਹੜਾ ਤਿਆਰ ਹੈ ਬੜਾ ਚੰਗਾ ਚੱਡਾ ਵਾ।
ਹਾਂ, ਆਪਣੇ ਘਰੋਂ ਹੀ ਝੋਟੀ ਆਈ ਆ, ਆਪਾਂ ਵੇਖੀ ਵਿਖਾਈ ਝੋਟੀ ਆ, ਜੋੜਾ ਇੱਕੇ ਥਾਂ ਆਇਆ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਏ ਜੱਗੇ ਵੀਰ ਜੀ, ਆ ਵੇਖੋ ਝੋਟੀ।
ਲਓ ਜੀ, ਮਿਲਕ ਵੈਨ 'ਚ ਵੀ ਜਿਹੜੀ ਬਹੁਤ ਚੰਗੀ ਲੱਗੀ ਆ ਤੇ ਆਹ ਕੋਠੇ ਜਿੱਡੀ।
ਜੱਗੇ ਵੀਰ ਇੱਧਰ ਵੇਖੋ, ਰਾਤ ਉਧਰ ਦੀ ਝੋਟੀ ਆ ਹਰਿਆਣੇ ਦੀ, ਤੇ ਕੱਟੀ ਇਹਦੀ ਮਰ ਗਈ ਜੇ, ਆ ਹੁਣੇ ਮਰੀ ਆ, ਇਹ ਲਿਆਂਦੀ ਸੀ ਤੇ ਹਜੇ ਮਾੜੀ ਮੋੜ ਹੈਗੇ ਸਾਹ, ਚਲੋ ਮਰਿਆ ਵਾਲਾ ਹਿਸਾਬ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ ਬਲੈਕ। ਠੀਕ ਹੈ ਜੀ, ਆਹ ਜਵਾਕ। ਠੀਕ ਆ। ਅੱਛਾ ਜੀ, ਮਰੇ ਵਾਲਾ ਹਿਸਾਬ ਕਿਤਾਬ।
ਤੇ ਜੱਗੇ ਵੀਰ ਇੱਧਰ ਵੇਖੋ, ਕੱਦ ਮੈਨੂੰ ਵੇਖੋ ਝੋਟੀ ਦਾ।
ਕੱਦ ਦੇਖੋ ਜੀ, ਬਾ ਕਮਾਲ ਹੋਈ ਪਈ ਆ।
ਰਾਜੂ ਇੱਧਰ ਆ ਜਰਾ।
ਇਹ ਕਿੰਨਾ ਦੁੱਧ ਭਾਜੀ ਇਹ ਕੋ ਤਿਆਰ?
ਮੈਂ ਕੋਲ ਇਹ ਕੋ ਵੀਰ ਜੀ ਬਾਰਾਂ ਕਿਲੋ ਤੋਂ ਪਲੱਸ ਜੇ ਦੁੱਧ, ਕੋਈ ਬਾਰਾਂ ਕੋਈ ਵੀਰ ਲਾਏ।
ਠੀਕ ਆ। ਲਓ ਜੀ, ਬਾਰਾਂ ਤੋਂ ਪਲੱਸ ਆ ਤੇ ਬਾਰਾਂ ਮੰਨ ਕੇ ਕੋਈ ਭਰਾ ਲੈ ਜੇ।
ਹਾਂਜੀ,
ਤੇ ਕਿੰਨਾ ਕੁ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੇ ਸੇਵਾ ਚੰਗੀ ਹੋਈ ਨਾ ਵੀਰ ਦੀ, ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਕਰ ਜੂ, ਸਾਂਭ ਘੱਟ ਹੀ ਵੀਰ ਦੀ।
ਹਾਂਜੀ, ਠੀਕ ਹੈ, ਠੀਕ ਆ।
ਹਾਂ,
ਲਓ ਜੀ, ਕੋਠੇ ਜਿੱਡੀ ਝੋਟੀ ਆ ਤੇ ਸਾਂਭ ਥੋੜੀ ਜਿਹੀ ਘੱਟ ਕੀਤੀ ਆ, ਫਿਰ ਵੀ ਚਲੋ ਦੁੱਧ ਜਿਹੜਾ ਬਾਰਾਂ ਤੋਂ ਪਲੱਸ ਆ, ਬਾਰਾਂ ਲੀਟਰ ਤਿਆਰ ਆ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤੇ ਚੌਦਾਂ ਕੁ ਲੀਟਰ ਦੇ ਬਾਈ ਕਹਿੰਦਾ ਕਿ ਆਸ-ਪਾਸ ਦੁੱਧ।
ਝੋਟੀ ਦਾ ਕੱਦ ਵੇਖ ਜੱਗੇ ਵੀਰ, ਵੱਡੀ ਝੋਟੀ ਆ, ਕੋਈ ਇਧਰ ਦੀ ਨਾ ਵੀਰ ਲਾਵੇ, ਹਰਿਆਣੇ ਦੀ ਝੋਟੀ ਜੇ।
ਠੀਕ ਹੈ, ਠੀਕ ਆ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਿਓਰ ਮੋਹਰਾ ਨਸਲ ਦੀ, ਫੇਸ ਕੁਆਲਿਟੀ ਚੈੱਕ ਕਰਾਉਂਦੇ ਆ।
ਵੇਖੋ ਵੀਰ,
ਲਓ ਜੀ, ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਕੱਦ ਜਿਹੜਾ ਬਹੁਤ ਹੀ ਤਕੜਾ ਵਾ।
ਜੱਗੇ ਵੀਰ ਵੇਖ ਝੋਟੀ ਕੀ ਆ, ਦੂਜਾ ਸੂਆ ਵੀਰ ਸੂਈ।
ਹਾਂਜੀ ਹਾਂਜੀ। ਕਿੰਨਵਾਂ ਸੂਆ ਸੂਈ ਭਾਜੀ? ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਤੇ ਵੇਖ ਸਕਦੇ ਤੁਸੀਂ।
ਇੱਧਰ ਵੇਖੋ, ਉਦਾਂ ਡਰਦੀ ਆ।
ਸੀਲ ਬੜੀ ਹੈ।
ਆਹ ਵੇਖੋ, ਆਹ ਵੇਖੋ, ਇੱਧਰ ਵੇਖ, ਠੰਡੀ ਸੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੇਖ ਸਕਦੇ ਤੁਸੀਂ। ਠੀਕ ਹੈ, ਠੀਕ ਹੈ ਜੀ।
ਤੇ ਹੁਣ ਆਪਾਂ ਇਹਦੀ ਭੂਸ਼ੀ ਬਣਾ ਦੇਣੀ ਆ, ਠੀਕ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਕੋਈ ਵੀਰ ਆਪਾਂ ਮੰਨ ਲਓ
ਲਓ ਜੀ, ਵੇਲ ਵੂਲ ਵੀ ਜਿਹੜੀ ਬਹੁਤ ਹੀ ਚੰਗੀ ਆ, ਕੱਲੀ ਗੱਡੀ ਦੇ ਵਿੱਚ ਆਊਗੀ ਤੇ ਆਊਗੀ ਵੀ ਬਲਰ ਉਹਦੇ ਵਿੱਚ। ਲਓ ਜੀ, ਲਾਗੇ ਨੂੰ ਚੈੱਕ ਕਰਾਉਂਦੇ, ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ, ਕੱਲਾ ਕੱਲਾ ਲੱਗਾ ਜੇ।
ਜੱਗੇ ਵੀਰ, ਠੰਡੀ ਸੀਲ ਬੜੀ ਹੈ ਝੋਟੀ, ਬਹੁਤ ਠੰਡੀ ਸੀਲ ਆ, ਕਿਤੇ ਖਰਾਬ ਨਹੀਂ ਕਰਨ ਵਾਲੀ।
ਹਾਂਜੀ ਭਾਜੀ। ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ।
ਆ ਵੇਖੋ ਥਣ ਭਾਂਡਾ ਵੇਖੋ ਝੋਟੀ ਨੂੰ, ਅਰੇ ਚਵਾਈ ਵੀ ਸਾਢੇ ਛੇ ਸੱਤ ਵਜੇ ਦੀ ਹੋਈ ਆ।
ਲਓ ਜੀ, ਚੱਡਾ ਜਿਹੜਾ ਬਾਕਮਾਲ ਆ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਸਾਢੇ ਛੇ ਸੱਤ ਵਜੇ ਦੀ ਚਵਾਈ ਹੋਈ ਹੈ ਉਸ ਹਿਸਾਬ ਨਾਲ।
ਇਹ ਇਹਦੀ ਆਪਾਂ ਭੂਸ਼ੀ ਬਣਾ ਦਾਂਗੇ। ਕੋਈ ਵੀਰ ਲਾ ਜੇ, ਕੋਈ ਖਰਾਬ ਕਰਨ ਵਾਲੀ ਨਹੀਂ ਝੋਟੀ ਹੈਗੀ ਕਿ ਕਿਸੇ ਨੂੰ ਕੋਈ ਖਰਾਬ, ਉਧਰ ਦੀ ਝੋਟੀ ਆ, ਧਾਰ ਤੇ ਮਿਲੂਗੀ।
ਠੀਕ ਹੈ ਭਾਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਮਨਜੋਤ ਵੀਰ?
ਹਾਂਜੀ,
ਇਹਦਾ ਮੁੱਲ ਅਠਾਸੀ ਹਜ਼ਾਰ ਦੇ।
ਅੱਛਾ ਜੀ,
ਮੁੱਲ ਦੇ ਵੀਰ ਇਹਦਾ ਪਾਉਣਾ ਹੈ ਪੂਰਾ ਹੀ, ਪਰ ਬੱਚਾ ਬੰਦ ਕਰਕੇ ਆਪਾਂ ਜਾਇਜ਼ ਮੁੱਲ ਪਾ ਦੇਣਾ ਹੈ।
ਅੱਛਾ ਜੀ, ਠੀਕ ਆ। ਚਲੋ ਇਹ 'ਚ ਤੁਹਾਨੂੰ ਪਤਾ ਹੁਣ ਲੇਸ ਲੱਗਣੀ ਆ ਤੇ।
ਹਾਂਜੀ, ਲੇਸ ਲੱਗ ਸਕਦੀ ਹੈ।
ਬਿਲਕੁਲ ਬਿਲਕੁਲ ਜੀ। ਕਰ ਦਈਏ ਫਿਰ ਥੋੜਾ ਬਹੁਤਾ
ਚੁਰਾਸੀ ਹਜ਼ਾਰ ਦੀ ਦੇ ਦਈਏ।
ਕਰਦੇ? ਹਾਂ ਨਾ ਮਨਜੋਤ ਵੀਰ।
ਹਾਂ ਨਾ ਮਨਜੋਤ ਵੀ ਕਰਦਾ ਆ ਵੀ ਕਰਦੇ, ਕੋਈ ਨਹੀਂ।
ਕਰਦੇ ਦੇ ਲਾ ਅੱਸੀ ਹਜ਼ਾਰ ਦੀ ਦੇ ਦਾਂ।
ਲਓ ਵੀਰ ਜੀ, ਹਾਂ ਨਾ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਵੇਖੋ ਥਣ ਭਾਂਡਾ ਜੱਗੇ ਵੀਰ ਵਿਖਾ ਕੇ ਝੋਟੀ।
ਲਓ ਜੀ, ਚੱਡਾ ਬਾ ਕਮਾਲ ਆ। ਬਾਕੀ ਚੋਈਆਂ ਚਵਾਈਆਂ ਜੋ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਅੱਸੀ ਹਜ਼ਾਰ ਦੀ। ਚਲੋ ਲਈ ਵੀਰ ਨੇ ਮਹਿੰਗੀ, ਚਲੋ ਤੁਹਾਨੂੰ ਪਤਾ ਹੋਣਾ।
ਹਾਂ, ਝੋਟੀ ਦਾ ਬੱਚਾ ਆਪਣੇ ਕੋ ਹੁਣੇ ਆਣ ਕੇ ਮਰਿਆ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਆਪਣੇ ਕੋਲ ਮਰਿਆ, ਬਿਲਕੁਲ ਸਹੀ ਕੱਟੀ ਸੀ ਮਗਰ।
ਅੱਛਾ ਜੀ।
ਤੇ ਹੁਣ ਆਪਾਂ ਇਹਦੀ ਭੂਸ਼ੀ ਬਣਾ ਦੇਣੀ ਹੈ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ।
ਤੇ ਬਾਕੀ ਜਿਹੜੀ ਆਪਾਂ ਆਨਲਾਈਨ ਭੇਜਾਂਗੇ, ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊ।
ਲਓ ਜੀ। ਹਾਂਜੀ,
ਚਲੋ ਦੁੱਧ ਨਹੀਂ ਅਸੀਂ ਕਹਿ ਸਕਦੇ, ਕਿਲੋ ਅੱਧਾ ਕਿਲੋ ਦਾ ਫਰਕ ਪੈ ਸਕਦਾ ਉੱਪਰੇ ਥਾਂ ਜਾ, ਠੀਕ ਹੈ ਭਾਈ ਕਿ ਨਹੀਂ?
ਠੀਕ। ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਇਹ ਤਾਂ ਸਹੀ ਗੱਲ ਹੈ ਜੀ। ਚਲੋ ਉੱਪਰੇ ਥਾਂ ਪੈਂਡੇ ਪੂੰਡੇ ਵਿੱਚ ਪਾ ਜਾਂਦਾ, ਪਾ ਜਾਂਦਾ, ਸਹੀ ਗੱਲ ਆ।
ਹਾਂ, ਕਿਉਂਕਿ ਚਲੋ ਪਸ਼ੂ ਜਦੋਂ ਪੈਣੇ ਜਰਾ ਫਰਕ ਦੂਜੇ ਥਾਂ ਵੈਸੇ ਹੀ ਪਾ ਜਾਂਦਾ ਹੈ। ਹਾਂ, ਤੇ ਬਾਕੀ ਕੋਈ ਥਣਾਂ ਚ ਆਇਆ ਹੋਵੇ, ਕੋਈ ਹੋਰ ਹੋਵੇ, ਆਪਾਂ ਜ਼ਿੰਮੇਵਾਰ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ, ਰੇਟ ਬਿਲਕੁਲ ਨਾਰਮਲ ਹੁੰਦੇ ਆ ਵੀਰ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।